ਵੱਖ-ਵੱਖ ਲੋਕਾਂ ਦੇ ਵੱਖ-ਵੱਖ ਰਿਐਕਸ਼ਨ ਹੋਏ ਅਤੇ ਅਸੀਂ ਕੁਝ ਧਾਰਮਿਕ ਲੀਡਰਾਂ ਨਾਲ ਗੱਲਬਾਤ ਵੀ ਕੀਤੀ।
ਇਨਸਾਨ ਨੂੰ ਦਰਅਸਲ ਗੱਲ ਹੈ ਕਿ ਸਾਡੀ ਫਿਤਰਤ ਬੜੀ ਕਮਜ਼ੋਰ ਹੈ। ਮਾਨਸਿਕ ਤੌਰ ਤੇ ਜਦੋਂ ਸਾਨੂੰ ਛੋਟੀ ਮੋਟੀ ਤਕਲੀਫ ਆਉਂਦੀ ਹੈ ਤੇ ਅਸੀਂ ਆਲੇ ਦੁਆਲੇ ਹੱਥ ਪੈਰ ਮਾਰਦੇ ਹਾਂ ਤੇ ਅਸੀਂ ਕੋਈ ਸੋਚਦੇ ਕਿ ਸਾਨੂੰ ਕਿਸੇ ਪਾਸੋਂ ਆਸਰਾ ਮਿਲੇ, ਤੇ ਅਸੀਂ ਇਹੋ ਜਿਹੇ ਪਖੰਡੀ ਸਾਧ ਹੈ ਜਿਨ੍ਹਾਂ ਦੇ ਪਿੱਛੇ ਪੈ ਜਾਂਦੇ ਹਾਂ। ਫਿਰ ਲੋਕੀ ਕੋਈ ਪੁੱਤਰਾਂ ਦੀ ਦਾਤ ਮੰਗਦਾ, ਕੋਈ ਧੀਆਂ ਦੀ ਦਾਤ ਮੰਗਦਾ ਤੇ ਕੋਈ ਇਹ ਸਮਝਦਾ ਕਿ ਮੇਰੇ ਘਰ ਚੰਗਾ ਲਵੇਰਾ ਹੀ ਹੋਵੇ। ਛੋਟੀ ਛੋਟੀਆਂ ਗੱਲਾਂ ਲੈ ਕੇ ਅਸੀਂ ਸਾਧਾਂ ਸੰਤਾਂ ਦੇ ਪਿੱਛੇ ਫਿਰਦੇ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਇੱਕ ਨੁਮਾਇੰਦਾ ਜਮਾਤ ਆ ਔਰ ਜਿਹੜੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਹੈ, ਔਰ ਸਾਡਾ ਤਾਂ ਇਹੀ ਹੈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਹੈ। ਔਰ ਜਿਹੜਾ ਕੋਈ ਸਾਧ ਸੰਤ ਜਾਂ ਕੋਈ ਸਾਰੇ ਸੰਤ ਇੱਕ ਬਰਾਬਰ ਨਹੀਂ ਹੁੰਦੇ। ਜਿਹੜੇ ਕੋਈ ਸੰਤ ਮਹਾਂਪੁਰਸ਼ ਹੈਗੇ ਜਿਹੜੇ ਸਿੱਖੀ ਦੇ ਲੜ ਲਾਉਂਦੇ ਆ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਦੇ ਆ, ਉਹ ਕੋਈ ਮਾੜੀ ਗੱਲ ਨਹੀਂ। ਪਰ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕੋਈ ਸੰਤ ਉੱਥੇ ਬਰਥਡੇ ਮਨਾ ਰਿਹਾ, ਕਲਗੀ ਲਾ ਰਿਹਾ ਜਾਂ ਉਹ ਬੈਠਾ ਆਪਣੇ ਸੇਵਕਾਂ ਨੂੰ ਸਿਰ ਤੇ ਹੱਥ ਰੱਖ ਰਿਹਾ, ਇਹ ਸਾਡੀ ਪਰੰਪਰਾ ਸ਼ਾਮਲ ਨਹੀਂ। ਸਾਨੂੰ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਚਾਹੀਦਾ। ਜੇ ਕਿਸੇ ਨੇ ਆਪਦਾ ਕੋਈ ਬਰਥਡੇ ਮਨਾਉਣਾ, ਉਹ ਵੀ ਤਾਂ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈਣੀ ਚਾਹੀਦੀ ਹੈ, ਨਾ ਕਿ ਲੋਕਾਂ ਨੂੰ ਉਸ ਦਿਨ ਆਪ ਦਿਓ।
ਪਰ ਦੂਜੇ ਪਾਸੇ ਮਾਂ ਪਿਓ ਦੇ ਪੈਰੀਂ ਹੱਥ ਲਾਉਣਾ,
ਮਾਂ ਪਿਓ ਦੇ, ਕਿਉਂਕਿ ਇਹ ਤਾਂ ਨਾਰਮਲ ਚੱਲੀ ਜਾਂਦੀ, ਉਹਦੇ ਵਿੱਚ ਕੋਈ ਮਾਂ ਪਿਓ ਦੇ ਮੁਤਲਕ ਨਹੀਂ ਕਿਤੇ ਲਿਖਿਆ ਗਿਆ। ਮਾਂ ਪਿਓ, ਅਸੀਂ ਟੀਚਰਸ ਜਾਂ ਕੋਈ ਸਿਆਣਾ ਮਹਾਂਪੁਰਸ਼ ਹੋਵੇ ਤੇ ਉਹਨਾਂ ਨੂੰ ਅਸੀਂ ਸੀਸ ਨਿਵਾ ਦਿੰਦੇ ਆਊਟ ਆਫ ਰਿਸਪੈਕਟ। ਪਰ ਇਹ ਨਹੀਂ ਅਸੀਂ ਕਹਿੰਦੇ ਕਿ ਕੋਈ ਮਹਾਂਪੁਰਸ਼ ਆ ਉਹ ਗੁਰੂ, ਸਾਡਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਜਾਂ ਉਹਦੀ ਬਰਾਬਰਤਾ ਹੈ। ਸਾਡਾ ਗੁਰੂ ਜਿਹੜਾ ਸਿੱਖ ਧਰਮ ਦਾ ਗੁਰੂ ਹੈ, ਲਿਵਿੰਗ ਗੁਰੂ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ।
ਉਹਨਾਂ ਤੋਂ ਬਿਨਾਂ ਹੋਰ ਕਿਸੇ ਨੂੰ,
ਉਹਨਾਂ ਨੂੰ ਗੁਰੂ ਤੋਂ ਬਗੈਰ ਅਸੀਂ ਹੋਰ ਕਿਸੇ ਨੂੰ ਮੱਥਾ ਨਹੀਂ ਟੇਕਣਾ, ਸਿਰਫ ਗੁਰੂ ਗ੍ਰੰਥ ਸਾਹਿਬ ਨੂੰ, ਕਿਉਂਕਿ ਗੁਰੂ ਹੈ, ਇਸ ਕਰਕੇ ਅਸੀਂ ਮੱਥਾ ਟੇਕਣਾ।
ਸਰਦਾਰ ਜਗਤਾਰ ਸਿੰਘ ਸੰਧੂ ਜੀ, ਆਪਣੇ ਢੱਡਰੀਆਂ ਵਾਲੇ ਸਾਧ ਮੁੰਡੇ ਰਣਜੀਤ ਸਿੰਘ ਦੀ ਇੱਕ ਇੱਥੇ ਵੀਡੀਓ ਆਈ ਹੈ ਜਿਹਦੇ ਵਿੱਚ ਉਹ ਪੈਰੀਂ ਹੱਥ ਲਗਵਾਉਂਦਾ ਹੈ ਔਰ ਉਸ ਤੋਂ ਬਿਨਾਂ ਸੈੱਲ ਫੋਨ ਤੇ ਗੱਲਾਂ ਕਰਦਾ, ਲੋਕਾਂ ਦੇ ਸਿਰ ਪਲੋਸਦਾ, ਔਰਤਾਂ ਉਹਨਾਂ ਦੇ ਪੈਰ ਚੁੰਮਦੀਆਂ ਨੇ, ਮੁੰਦਰੀਆਂ ਪਵਾਉਂਦੇ ਨੇ। ਹੁਣ ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਢੱਡਰੀਆਂ ਵਾਲੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵੀ ਆਏ ਸੀ ਬੀਤੇ ਸਮੇਂ ਦੇ ਵਿੱਚ ਪਿੱਛੇ, ਜਿਹੜਾ ਉਹਦੇ ਬਾਰੇ ਵਾਦ ਵਿਵਾਦ ਉੱਠਿਆ। ਇਸ ਤੋਂ ਪਹਿਲਾਂ ਉਹਦੇ ਬਾਰੇ ਅਸੀਂ ਕੋਈ ਵਾਦ ਵਿਵਾਦ ਪੰਜਾਬ ਦੀ ਧਰਤੀ ਤੋਂ ਕੋਈ ਵੀ ਨਹੀਂ ਸੁਣਿਆ। ਤੇ ਜੋ ਦਸ਼ਮੇਸ਼ ਦਰਬਾਰ ਉਹਨੇ 2-3 ਦਿਨ ਇੱਥੇ ਪ੍ਰਚਾਰ ਕੀਤਾ ਆ, ਉਹਦੇ ਵਿੱਚ ਮਰਜ਼ਾਦਾ ਦੇ ਖਿਲਾਫ ਸਾਨੂੰ ਕੋਈ ਐਸੀ ਗੱਲ ਨਹੀਂ ਲੱਭੀ ਜਿਹੜੀ ਉਹਨੇ ਕੀਤੀ ਹੋਵੇ। ਕੋਈ ਵੀ ਇਹ ਜਿਹੜੀ ਇਸ ਤਰ੍ਹਾਂ ਦੀ ਗੱਲ ਆ, ਪੈਰੀਂ ਹੱਥ ਲਾਉਣ ਦੀ ਜਾਂ ਕਲਗੀ ਲਾਉਣ ਦੀ ਜਾਂ ਕੋਈ ਵੀ ਗੱਲ ਆ, ਇਹ ਸਾਰੀਆਂ ਚੀਜ਼ਾਂ ਮਰਜ਼ਾਦਾ ਦੇ ਉਲਟ ਹੈਗੀਆਂ। ਔਰ ਅਸੀਂ ਅਪੀਲ ਕਰਦੇ ਹਾਂ ਕਿ ਇਹਦੇ ਬਾਰੇ ਸਾਡੀ ਜਿਹੜੀ ਸਰਵਉੱਚ ਸੰਸਥਾ ਆ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਕਮੇਟੀ, ਉਹਨਾਂ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਔਰ ਜਿਹੜਾ ਵੀ ਉਹ ਫੈਸਲਾ ਉਹਦੇ ਬਾਰੇ ਕਰਨਗੇ ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ।
ਹੁਣ ਜੇ ਦੁਬਾਰਾ ਮੌਕਾ ਮਿਲਦਾ ਤਾਂ ਇਸੇ ਹੀ ਰਣਜੀਤ ਸਿੰਘ ਨੂੰ, ਢੱਡਰੀਆਂ ਵਾਲੇ ਨੂੰ ਦੁਬਾਰਾ ਵੀ ਦਸ਼ਮੇਸ਼ ਦਰਬਾਰ ਸੱਦੋਗੇ?
ਇਹਦੇ ਬਾਰੇ ਜੀ ਸਾਡੀ ਇਹ ਰਾਏ ਹੈਗੀ ਆ, ਅਗਰ ਕੋਈ ਫੈਸਲਾ ਸਾਡੀ ਸਰਵਉੱਚ ਸੰਸਥਾ ਉਹਨਾਂ ਦੇ ਵਰਖਲਾਫ ਲੈਂਦੀ ਆ ਤੇ ਅਸੀਂ ਬਿਲਕੁਲ ਨਹੀਂ ਸੱਦਾਂਗੇ। ਅਗਰ ਉਹਨਾਂ ਨੂੰ ਉੱਥੋਂ ਕੋਈ ਬਰੀ ਹੁੰਦੇ ਆ ਜਾਂ ਕੋਈ ਗੱਲ ਨਹੀਂ, ਤੇ ਫਿਰ ਅਸੀਂ ਜ਼ਰੂਰ ਉਹਨਾਂ ਨੂੰ ਸੱਦਾਂਗੇ।
ਆਮ ਸਿੰਘ ਸਭਾਵਾਂ ਤੇ ਗੁਰਦੁਆਰੇ ਚੂੰਕਿ ਬਹੁਤਾਤ ਦੇ ਪੋਲੀਟੀਸ਼ਨ ਦੇ ਅਖਾੜੇ ਬਣ ਗਏ ਤੇ ਡੇਰੇਦਾਰ ਨਾਰਾ ਲਾਣ ਲੱਗ ਪਏ, ਅਸੀਂ ਨਿਰੋਲ ਨਾਮ ਦੀ ਗੱਲ ਕਰਦੇ ਹਾਂ, ਪਰਮਾਤਮਾ ਦੀ ਗੱਲ ਕਰਦੇ ਹਾਂ, ਤਾਂ ਭੋਲੇ ਭਾਲੇ ਲੋਕ ਉਸ ਪਾਸੇ ਪ੍ਰੇਰਿਤ ਹੋ ਗਏ, ਜਦ ਕਿ ਨਾਮ ਤੇ ਗਿਆਨ ਦੀ ਗੱਲ ਉਹ ਵੀ ਨਹੀਂ ਕਰਦੇ, ਉਹਨਾਂ ਦੇ ਵੀ ਆਪਣੇ ਸਵਾਰਥ ਜੋ ਹੈ ਜੁੜੇ ਹੋਏ ਨੇ। ਆਮ ਸਾਧਾਰਨ ਲੋਕ ਇਸ ਤਰ੍ਹਾਂ ਭਟਕ ਰਹੇ ਨੇ, ਕਿਉਂਕਿ ਇੱਕ ਘਰ ਤੋਂ ਅਸਲੀਅਤ ਨਾ ਮਿਲਣ ਕਰਕੇ ਉਹ ਦੂਜੇ ਪਾਸੇ ਲੋਕੀ ਭਟਕ ਰਹੇ।
ਤਾਂ ਮੈਂ ਤਾਂ ਜਿਹੜੀ ਸਾਰੇ ਸਿੱਖ ਜਗਤ ਨੂੰ ਇਹ ਸੁਨੇਹਾ ਦਿਆਂਗਾ ਕਿ ਤੁਸੀਂ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਦੇ ਸਿੱਖ ਹੋ ਤੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਗਿਆ ਹੈ। ਰੱਬ ਦਾ ਹੀ ਵਾਸਤਾ ਹੈ, ਇੱਕ ਵਾਰ ਫੇਰ ਕਹਾਂਗੇ, ਰੱਬ ਦਾ ਹੀ ਵਾਸਤਾ ਬਈ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਹੋਰ ਕਿਸੇ ਨੂੰ ਮੱਥਾ ਨਾ ਟੇਕੋ। ਜਿੱਥੇ ਤੁਹਾਨੂੰ ਬਾਣੀ ਪੜ੍ਹਨ ਵਿੱਚ ਪਤਾ ਲੱਗਦਾ ਹੈ ਕਿ ਬੰਦੇ ਨੂੰ ਦੁੱਖ ਸੁੱਖ ਸਰੀਰ ਦੇ ਵਿੱਚ ਆਉਂਦੇ ਹੈ, ਛੋਟੀ ਛੋਟੀਆਂ ਮਾਨਸਿਕ ਜੋ ਔਕੜਾਈਆਂ ਸਾਰੇ ਇਨਸਾਨ ਨੂੰ ਆਉਂਦੀਆਂ, ਉਹਨਾਂ ਮਾਨਸਿਕ ਜਿਹੜੀਆਂ ਔਖਿਆਈਆਂ ਉਹਨਾਂ ਨੂੰ ਤੁਸੀਂ ਇਤਨੀ ਵੱਡੀ ਨਾ ਗੱਲ ਹੋ ਕਿ ਤੁਸੀਂ ਸਾਧੂ ਸੰਤਾਂ ਫਕੀਰਾਂ ਦੇ ਪਿੱਛੇ ਤੁਰ ਪਾਓ। ਉਹਨਾਂ ਨੂੰ ਸਹਿਣ ਦੀ ਸ਼ਕਤੀ ਉਹ ਤੁਸੀਂ ਆਪਣੇ ਵਿੱਚ ਪ੍ਰਦਾਨ ਕਰੋ ਤਾਂ ਕਿ ਤੁਸੀਂ ਸੱਚੀ ਸੁੱਚੀ ਸਿੱਖੀ ਦੀ ਸਿੱਖ ਜਗਤ ਜੋ ਸਿੱਖ ਸਿੱਖਿਆ ਹੈ, ਸਾਡੀ ਰਹਿਤ ਮਰਿਆਦਾ ਹੈ, ਉਹਦੇ ਮੁਤਾਬਕ ਸੱਚੀ ਸੁੱਚੀ ਜ਼ਿੰਦਗੀ ਜੀ ਸਕੋ।
ਮੁੱਕਦੀ ਗੱਲ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਅੱਗੇ ਸਿਰ ਝੁਕਾਉਣਾ ਸਾਡੇ ਧਰਮ ਦੇ ਮੁਤਾਬਕ ਨਹੀਂ। ਅਤੇ ਹਾਂ, ਜਿਹੜਾ ਧਰਮ ਹੈ, ਆਰਗੇਨਾਈਜ਼ਡ ਧਰਮ ਹੈ, ਦਰਅਸਲ ਧਾਰਮਿਕ ਹੋਣਾ, ਧਰਮ ਜਿਹੜਾ ਉਹ ਆਲਾ ਸ਼ਕਤੀਆਂ ਦਾ ਵਿਕਾਸ ਹੈ। ਸਹਿਣਸ਼ੀਲਤਾ, ਪਿਆਰ, ਸੱਚਾਈ, ਦਇਆ, ਇਹ ਸਾਰੇ ਧਰਮ ਦੇ ਕੁਝ ਗੁਣ ਨੇ, ਇਹਨਾਂ ਦਾ ਵਿਕਾਸ ਹੀ ਧਰਮ ਹੈ। ਪਰ ਆਰਗੇਨਾਈਜ਼ਡ ਧਰਮ ਦੇ ਵਿੱਚ ਬਹੁਤ ਸਾਰੇ ਪ੍ਰਚਾਰਕ ਆਏ ਨੇ ਜਿਨ੍ਹਾਂ ਨੇ ਸੱਚੀ ਮੁੱਚੀ ਵਧੀਆ ਪ੍ਰਚਾਰ ਕਰਕੇ ਲੋਕਾਂ ਨੂੰ ਗੁਰੂ ਦੇ ਲੜ ਲਾਇਆ। ਇਹ ਹੁਣ ਸ਼ਨਾਖਤ ਤੁਸੀਂ ਕਰਨੀ ਹੈ, ਅਸੀਂ ਸਿਰਫ ਤੁਹਾਨੂੰ ਦੱਸ ਸਕਦੇ ਹਾਂ। ਜਿਹੜੇ ਲੋਕ ਗੁਰਬਾਣੀ ਦਾ ਨਾਮ ਵਰਤ ਕੇ, ਗੁਰੂ ਦਾ ਨਾਮ ਵਰਤ ਕੇ ਜਾਂ ਉਹਨਾਂ ਵਾਂਗ ਲਿਖਣਾ ਚਾਹੁੰਦੇ ਨੇ, ਉਹਨਾਂ ਵਾਂਗ ਲੱਗਣਾ ਚਾਹੁੰਦੇ ਨੇ, ਉਹਨਾਂ ਵਾਂਗ ਦੱਖ ਆਪਣੀ ਰੱਖਣਾ ਚਾਹੁੰਦੇ ਨੇ, ਉਹਨਾਂ ਤੋਂ ਬਚਣਾ ਹੈ ਕਿ ਤੁਹਾਡੀ ਲੁੱਟ ਖਸੁੱਟ ਨਾ ਕਰ ਸਕਣ। ਜਾਗਰੂਕ ਹੋਣਾ ਤੁਹਾਡਾ ਆਪਣਾ ਫਰਜ਼ ਹੈ ਕਿ ਤੁਸੀਂ ਫੈਸਲਾ ਕਰਨਾ ਹੈ ਕਿਸ ਨੂੰ ਤੁਸੀਂ ਮੰਨਣਾ ਜਾਂ ਨਹੀਂ ਮੰਨਣਾ। ਪਰ ਜਿਸ ਤਰ੍ਹਾਂ ਬਾਕੀ ਵਿਦਵਾਨਾਂ ਨੇ ਦੱਸਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਅੱਗੇ ਨੱਕ ਰਗੜਨਾ ਜਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਕਿਸੇ ਹੋਰ ਨੂੰ ਮੱਥਾ ਟੇਕਣਾ, ਇਹ ਬਿਲਕੁਲ ਮੁਨਾਸਬ ਨਹੀਂ। ਇਸ ਤਰ੍ਹਾਂ ਦੇ ਸੰਤ ਕਾਫੀ ਆ ਰਹੇ ਨੇ ਕੈਨੇਡਾ ਦੇ ਵਿੱਚ, ਹੋਰ ਵੀ ਆਉਣਗੇ, ਪਰ ਇਹ ਸ਼ਨਾਖਤ ਤੁਸੀਂ ਕਰਨੀ ਹੈ ਕਿ ਕੀ ਵਾਕਿਆ ਹੀ ਤੁਸੀਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਆਪਣੇ ਹੱਡ ਭੰਨਵੀਂ ਮਿਹਨਤ ਦੇ ਡਾਲਰ ਦੇਣੇ ਨੇ ਜਾਂ ਕਿ ਤੁਸੀਂ ਉਹਨਾਂ ਤੋਂ ਬਚ ਕੇ ਰਹਿਣਾ।
ਜਦੋਂ ਕਦੀ ਵੀ ਐਸਾ ਕੋਈ ਧਾਰਮਿਕ ਜਾਂ ਸਮਾਜਿਕ ਮਸਲਾ ਹੁੰਦਾ ਹੈ ਤਾਂ ਮੀਡੀਆ ਦਾ ਇਹ ਫਰਜ਼ ਹੁੰਦਾ ਹੈ ਕਿ ਲੋਕਾਂ ਦੇ ਸਾਹਮਣੇ ਉਸ ਨੂੰ ਤੱਥਾਂ ਤੇ ਆਧਾਰਿਤ ਪੇਸ਼ ਕੀਤਾ ਜਾਵੇ, ਉਸ ਦੇ ਨਾਲ ਸੰਬੰਧਿਤ ਵਿਅਕਤੀਆਂ ਦੇ ਨਾਲ ਗੱਲਬਾਤ ਕਰਕੇ ਲੋਕਾਂ ਦੇ ਸਾਹਮਣੇ ਵਿਚਾਰ ਪੇਸ਼ ਕੀਤੇ ਜਾਣ। ਇਸ ਦਾ ਮਕਸਦ ਸਿਰਫ ਇਹੀ ਹੁੰਦਾ ਹੈ ਕਿ ਕਮਿਊਨਿਟੀ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਜਾਵੇ, ਸਿੱਖਿਆ ਜਾਂ ਐਜੂਕੇਸ਼ਨ ਪ੍ਰਦਾਨ ਕੀਤੀ ਜਾਵੇ। ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਕਦੀ ਵੀ ਮਕਸਦ ਨਹੀਂ।